ਪੰਦਰਾਂ ਸੀ, ਕਦੀ ਮੈਂ ਬਾਹਰ ਨਹੀਂ ਸੀ ਗਈ। ਮੇਰੇ ਪਿੰਡ ਵਾਲਿਆਂ ਨੂੰ ਵੀ ਪਤਾ ਨਾ ਮੈਂ ਕਦੀ ਕਿਸੇ ਦੇ ਘਰ, ਨਾ ਕਿਤੇ ਰਿਸ਼ਤੇਦਾਰਾਂ ਦੇ, ਬਹੁਤ ਘੱਟ। ਮੈਨੂੰ ਤੇ ਗੁਰੂ ਸਾਹਿਬ ਨੇ ਬਾਂਹ ਪਕੜ ਕੇ ਕੱਢਿਆ, ਬਾਂਹ ਪਕੜ ਕੇ ਕੱਢਿਆ, ਤੂੰ ਰੱਖੇਗਾ ਸਿਰਜਣਹਾਰ, ਉਹਨਾਂ ਦਾ ਸਿਰ ਤੇ ਹੱਥ ਸੀ, ਤਾਂ ਕਰਕੇ ਮੈਂ ਇੱਥੋਂ ਤੱਕ ਪਹੁੰਚ ਗਈ। ਗੁਰੂ ਸਾਹਿਬ ਨੇ ਬੜੀਆਂ ਮੁਸ਼ਕਲਾਂ ਆਈਆਂ ਸਾਰਾ ਸੇਵਾ ਲੈਣ ਦੇ ਵਿੱਚ ਗੁਰੂ ਸਾਹਿਬ ਨੇ, ਪਰ ਸੇਵਾ ਸਫਲ ਕਰ ਦਿੱਤੀ ਅੱਜ ਤੱਕ।
ਵਾਹਿਗੁਰੂ। ਤੁਹਾਡੇ ਤੁਹਾਡੇ ਤੇ ਵਾਹਿਗੁਰੂ ਵਾਹਿਗੁਰੂ।
ਗੁਰੂ ਸਾਹਿਬ ਦਾ ਕੋਟਨ ਕੋਟ ਸ਼ੁਕਰਾਨਾ ਗੁਰੂ ਸਾਹਿਬ ਦਾ ਕਰਦੇ ਆ ਤੇ ਗੁਰੂ ਸਾਹਿਬ ਇਸ ਵੇਲੇ ਸਾਨੂੰ ਦਿਸਣ ਡਏ ਆ ਸੰਗਤਾਂ ਦੇ ਵਿੱਚ।
ਸ਼ੁਕਰ ਸ਼ੁਕਰ। ਬਿਲਕੁਲ ਬਿਲਕੁਲ, ਪ੍ਰਤੱਖ ਨੇ ਗੁਰੂ, ਹਾਜ਼ਰ ਨਾਜ਼ਰ ਨੇ ਗੁਰੂ।
ਗੁਰੂ ਸਾਹਿਬ ਆ ਸਾਰੀਆਂ ਸੰਗਤਾਂ ਦੇ ਵਿੱਚ ਦਿਸਣ ਡਏ।
ਬਿਲਕੁਲ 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 ਬਿਲਕੁਲ
ਗੁਰੂ ਸਾਹਿਬ ਸਾਨੂੰ ਜੱਫੀ ਪਾ ਕੇ ਮਿਲੋ ਆਣ ਕੇ।
ਬਿਲਕੁਲ ਬਿਲਕੁਲ।
ਗੁਰੂ ਸਾਹਿਬ,
ਤੁਹਾਡੇ ਤੇ ਬਹੁਤ ਕਿਰਪਾ ਹੈ। ਵਾਹਿਗੁਰੂ ਤੁਹਾਡੀਆਂ ਝੋਲੀਆਂ ਦੀਨ ਦੀਆਂ ਤੇ ਦੁਨੀਆ ਦੀਆਂ ਸਾਰੀਆਂ ਖੁਸ਼ੀਆਂ ਨਾਲ ਭਰਨ। ਬਹੁਤ ਵਾਹਿਗੁਰੂ ਦੀ ਕਿਰਪਾ ਹੈ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਤੁਹਾਡੇ ਕੋਲ ਹੋਰ ਵਾਹਿਗੁਰੂ ਸੇਵਾ ਲੈ। ਵਾਹਿਗੁਰੂ।
ਕਿ ਵਾਹਿਗੁਰੂ ਜੀ ਸੇਵਾ ਸੰਗਤ ਨਿਭਾਉਂਦੀ ਆ।
ਬਿਲਕੁਲ
ਗੁਰੂ ਪਾਤਸ਼ਾਹ ਵੀ ਆਪ ਹਾਜ਼ਰ ਸੀਗੇ, ਤਾਂ ਕਰਕੇ ਸਾਡਾ ਦੇ ਕਰ ਸਕੇ ਅਸੀਂ, ਨਹੀਂ ਤੇ ਅਸੀਂ ਕਾਹੇ ਦੇ ਨਹੀਂ ਸੀਗੇ।
ਬਿਲਕੁਲ ਬਿਲਕੁਲ।
ਗੁਰੂ ਸਾਹਿਬ ਨੇ ਬਹੁਤ ਵੱਡਾ ਯੋਗਦਾਨ ਦਿੱਤਾ ਜਿਹੜਾ ਸਾਡੇ ਸਿਰ ਤੇ ਹੱਥ ਰੱਖ ਕੇ ਸਾਨੂੰ ਬਾਹਰ ਕੱਢਿਆ, ਸਾਡੀ ਪਹਿਚਾਣ ਬਣਾਈ ਇਹ ਸੰਗਤ।
ਇਹ ਤੁਹਾਡੀ ਕ- ਗੁਰੂ ਦੀ ਕਲਾ ਹੀ ਵਰਤ ਰਹੀ ਹੈ। ਬਿਲਕੁਲ।
ਸਾਡਾ ਕੋਈ।